ਸਤਿ ਸ੍ਰੀ ਅਕਾਲ ਤੇ ਨਮਸਕਾਰ ਦੋਸਤੋ। ਅਸੀਂ ਹਰ ਰੋਜ਼ ਆਪਣੇ ਆਲੇ ਦੁਆਲੇ ਜਾਨਵਰਾਂ ਨੂੰ ਦੇਖਦੇ ਹਾਂ, ਕੁੱਤੇ, ਬਿੱਲੀਆਂ, ਗਾਂ, ਪੰਛੀ। ਇਹ ਸਿਰਫ ਜੀਵ ਨਹੀਂ, ਸਾਡੇ ਪਲੈਨਟ ਦਾ ਹਿੱਸਾ ਹਨ। ਪਰ ਕੀ ਅਸੀਂ ਕਦੇ ਸੋਚਿਆ ਕਿ ਇਹ ਵੀ ਦੁੱਖ ਸੁੱਖ ਮਹਿਸੂਸ ਕਰਦੇ ਹਨ? ਇਹ ਜਾਨਵਰ ਸਾਨੂੰ ਆਪਣੀ ਭਾਸ਼ਾ ਵਿੱਚ ਭਾਵੇਂ ਨਹੀਂ ਦੱਸ ਸਕਦੇ, ਪਰ ਇਹਨਾਂ ਦੀਆਂ ਅੱਖਾਂ ਵਿੱਚ ਸਭ ਕੁਝ ਲਿਖਿਆ ਹੁੰਦਾ ਹੈ। ਜਿਵੇਂ ਅਸੀਂ ਭੁੱਖ, ਤ੍ਰਿਸ਼ਨਾ, ਦਰਦ ਮਹਿਸੂਸ ਕਰਦੇ ਹਾਂ, ਠੀਕ ਉਵੇਂ ਇਹ ਵੀ ਮਹਿਸੂਸ ਕਰਦੇ ਹਨ। ਪਰ ਕਈ ਵਾਰ ਅਸੀਂ ਜਾਣੇ ਅਣਜਾਣੇ ਵਿੱਚ ਇਹਨਾਂ ਨੂੰ ਤਕਲੀਫ ਪਹੁੰਚਾ ਦਿੰਦੇ ਹਾਂ। ਸਾਨੂੰ ਸਿਖਾਇਆ ਜਾਂਦਾ ਹੈ ਕਿ ਦਇਆ ਮਨੁੱਖਤਾ ਦੀ ਸਭ ਤੋਂ ਵੱਡੀ ਖੂਬੀ ਹੈ। ਜੇਕਰ ਅਸੀਂ ਇੱਕ ਬੇਸਹਾਰਾ ਜਾਨਵਰ ਦੀ ਮਦਦ ਕਰੀਏ, ਉਸ ਨੂੰ ਖਾਣ ਲਈ ਕੁਝ ਦੇਈਏ, ਪਾਣੀ ਪਿਆਈਏ, ਤਾਂ ਅਸੀਂ ਇਸ ਧਰਤੀ ਨੂੰ ਹੋਰ ਬਿਹਤਰ ਬਣਾ ਸਕਦੇ ਹਾਂ। ਆਓ ਇੱਕ ਵਾਅਦਾ ਕਰੀਏ ਕਿ ਕਦੇ ਵੀ ਕਿਸੇ ਜਾਨਵਰ ਨੂੰ ਤਕਲੀਫ ਨਹੀਂ ਦੇਵਾਂਗੇ, ਕਿਸੇ ਜਾਨਵਰ ਨੂੰ ਭੁੱਖੇ ਨਹੀਂ ਰਹਿਣ ਦੇਵਾਂਗੇ, ਉਹਨਾਂ ਨਾਲ ਪਿਆਰ ਅਤੇ ਦਇਆ ਭਰੀ ਭਾਵਨਾ ਰੱਖਾਂਗੇ, ਕਿਉਂਕਿ ਇਹ ਧਰਤੀ ਸਿਰਫ ਸਾਡੀ ਨਹੀਂ, ਉਹਨਾਂ ਦੀ ਵੀ ਹੈ। ਅਸੀਂ ਆਪਣੇ ਛੋਟੇ-ਛੋਟੇ ਕੰਮਾਂ ਰਾਹੀਂ ਵੱਡਾ ਫਰਕ ਪਾ ਸਕਦੇ ਹਾਂ। ਸੋ ਆਓ ਇੱਕ ਹੋਰ ਜੀਵ ਦੇ ਜੀਵਨ ਨੂੰ ਖੁਸ਼ਹਾਲ ਬਣਾਈਏ। ਤੇ ਜੇਕਰ ਤੁਸੀਂ ਵੀ ਇਹ ਸੋਚਦੇ ਹੋ ਕਿ ਹਰ ਜਾਨਵਰ ਨਾਲ ਸਾਨੂੰ ਦਿਲੀ ਪਿਆਰ ਹੈ ਤੇ ਉਹ ਸਾਡੇ ਪਿਆਰ ਦੇ ਹੱਕਦਾਰ ਹਨ, ਤਾਂ ਇਸ ਵੀਡੀਓ ਨੂੰ ਆਪਣੇ ਦੋਸਤਾਂ ਨਾਲ ਸ਼ੇਅਰ ਕਰੋ ਅਤੇ ਹਮੇਸ਼ਾ ਦਇਆਵਾਨ ਬਣੇ ਰਹੋ। So be kind to animals. Thank you, thank you very much.